ਚਾਹੇ ਦਾ ਥੱਲਿਓਂ ਆ ਰਿਹਾ ਸੀ, ਇੱਥੇ ਰਸਤਾ ਪੈਂਦਾ ਇੱਥੇ ਸਾਡਾ। ਹਾਂਜੀ। ਦਾ ਅੱਡਾ ਆ ਤੇ ਇੱਧਰ ਬੱਸ ਖੜੀ ਸੀ, ਬੱਸ ਨੂੰ ਓਵਰਟੇਕ, ਇੱਧਰੋਂ ਗੱਡੀ ਆ ਰਹੀ ਸੀ ਆਪਣਾ ਹਾਜੀਪੁਰ ਵਾਲੀ ਤਰਫ ਤੋਂ ਤੇ ਉਹ ਅਚਾਨਕ ਕ੍ਰਾਸ ਕਰਨਾ ਰੋਡ ਤੇ ਗੱਡੀ ਇੱਧਰੋਂ ਸਪੀਡ ਤੇ ਆ ਰਹੀ, ਗੱਡੀ ਜਾ ਕੇ ਉਹਦੇ ਟਕਰਾਈ, ਉਹ ਖੰਭੇ 'ਚ ਜਾ ਕੇ ਵੱਜਾ ਉਹਦੇ ਇੱਥੇ ਔਨ the spot ਮੁੰਡੇ ਦੀ ਡੈਥ ਹੋ ਗਈ ਇੱਥੇ।
ਕਿੰਨੀ ਉਮਰ ਦਾ ਸੀ ਮੁੰਡਾ?
ਮੁੰਡਾ ਕੋਈ 20 22 ਸਾਲ ਦੀ ਉਮਰ ਸੀਗੀ ਜੀ।
ਨਾਮ ਆਪਣਾ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਇਹ ਕੀ ਹੋਇਆ? ਕਦੋਂ ਦੀ ਸਾਰੀ ਘਟਨਾ ਹੈ?
ਸਵੇਰੇ ਅਰਲੀ ਮਾਰਨਿੰਗ ਦਾ ਇੱਥੇ ਬੱਚਾ ਇਹਦਾ ਥੱਲਿਓਂ ਆ ਰਿਹਾ ਸੀ, ਇੱਥੇ ਰਸਤਾ ਪੈਂਦਾ ਇੱਥੇ ਸਾਡਾ।
ਹਾਂਜੀ।
ਦਾ ਅੱਡਾ ਆ ਤੇ ਇੱਧਰ ਬੱਸ ਖੜੀ ਸੀ, ਬੱਸ ਨੂੰ ਓਵਰਟੇਕ, ਇੱਧਰੋਂ ਗੱਡੀ ਆ ਰਹੀ ਸੀ ਆਪਣਾ ਹਾਜੀਪੁਰ ਵਾਲੀ ਤਰਫ ਤੋਂ ਤੇ ਉਹ ਅਚਾਨਕ ਕ੍ਰਾਸ ਕਰਨਾ ਰੋਡ ਤੇ ਗੱਡੀ ਇੱਧਰੋਂ ਸਪੀਡ ਤੇ ਆ ਰਹੀ, ਗੱਡੀ ਜਾ ਕੇ ਉਹਦੇ ਟਕਰਾਈ, ਉਹ ਖੰਭੇ 'ਚ ਜਾ ਕੇ ਵੱਜਾ ਉਹਦੇ ਇੱਥੇ ਔਨ the spot ਮੁੰਡੇ ਦੀ ਡੈਥ ਹੋ ਗਈ ਇੱਥੇ।
ਕਿੰਨੀ ਉਮਰ ਦਾ ਸੀ ਮੁੰਡਾ?
ਮੁੰਡਾ ਕੋਈ 20 22 ਸਾਲ ਦੀ ਉਮਰ ਸੀਗੀ ਜੀ।
ਤੇ ਪੁਲਿਸ ਪ੍ਰਸ਼ਾਸਨ ਕਦੋਂ ਟਾਈਮ ਤੇ ਪਹੁੰਚ ਗਿਆ ਸੀਗਾ ਬਾਅਦ?
ਪੁਲਿਸ ਵਾਲੇ 1.5, 2, 1.75 ਘੰਟੇ ਬਾਅਦ ਪਹੁੰਚਿਆ ਇੱਥੇ।
ਤੇ ਦੂਸਰੇ ਪਾਸੇ ਇੱਕ ਬੱਸ ਖੜੀ ਸੀ, ਅਚਾਨਕ ਦੂਸਰੇ ਪਾਸੇ ਇੱਕ ਵਿਅਕਤੀ ਇਸ ਪਿੰਡ ਦਾ ਹੀ ਸੀ, ਉਹ ਕ੍ਰਾਸ ਕਰ ਰਿਹਾ ਸੀ, ਜਿਹਦੇ ਵਿੱਚ ਗੱਡੀ ਹਿੱਟ ਕੀਤੀ ਹੈ ਕਾਰ, ਜਿਸ ਕਰਕੇ ਉਹਦੀ ਮੌਕੇ ਤੇ ਮੌਤ ਹੋ ਗਈ, ਜਿਸ ਦੀ ਡੈੱਡ ਬੋਡੀ ਆਪਾਂ ਪਹੁੰਚਾਈ ਮੁਕੇਰੀਆਂ ਭੇਜ ਦਿੱਤੀ ਮੋਰਚਰੀ ਵਿੱਚ। ਬਾਕੀ ਅਗਲੀ ਕਾਰਵਾਈ ਕਰ ਰਹੇ ਆ, ਬਿਆਨ ਲਿਖ ਕੇ ਕਰ ਰਹੇ ਆ।
ਸਰ, ਇੱਕ ਜਿਹੜੀ ਕਾਰ ਹੈ, ਕਾਰ ਵਾਲਾ ਵਿਅਕਤੀ ਕੌਣ ਹੈ, ਕਿੱਥੋਂ ਆ ਰਿਹਾ?
ਕਾਰ ਵਾਲਾ ਵਿਅਕਤੀ ਮੌਕੇ ਤੇ ਨਹੀਂ, ਕਾਰ ਛੱਡ ਕੇ ਚਲਾ ਗਿਆ ਤੇ ਆ ਜਾਏਗਾ, ਬਾਕੀ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ। ਤੇ ਮਰਨ ਵਾਲੇ ਦਾ ਨਾਂ ਹੈ ਪਵਨ ਸਿੰਘ ਪੁੱਤਰ ਬਚਨ ਸਿੰਘ ਵਾਸੀ ਖਿਜਰਪੁਰੀ।
ਨਾਮ ਆਪਣਾ?
ਮਹਿੰਦਰ ਸਿੰਘ।
ਮਹਿੰਦਰ ਸਿੰਘ ਜੀ, ਇਹ ਕੀ ਹੋਇਆ? ਕਦੋਂ ਦੀ ਸਾਰੀ ਘਟਨਾ ਹੈ?
ਸਵੇਰੇ ਅਰਲੀ ਮਾਰਨਿੰਗ ਦਾ ਇੱਥੇ ਬੱਚਾ ਇਹਦਾ ਥੱਲਿਓਂ ਆ ਰਿਹਾ ਸੀ, ਇੱਥੇ ਰਸਤਾ ਪੈਂਦਾ ਇੱਥੇ ਸਾਡਾ।
ਹਾਂਜੀ।
ਦਾ ਅੱਡਾ ਆ ਤੇ ਇੱਧਰ ਬੱਸ ਖੜੀ ਸੀ, ਬੱਸ ਨੂੰ ਓਵਰਟੇਕ, ਇੱਧਰੋਂ ਗੱਡੀ ਆ ਰਹੀ ਸੀ ਆਪਣਾ ਹਾਜੀਪੁਰ ਵਾਲੀ ਤਰਫ ਤੋਂ ਤੇ ਉਹ ਅਚਾਨਕ ਕ੍ਰਾਸ ਕਰਨਾ ਰੋਡ ਤੇ ਗੱਡੀ ਇੱਧਰੋਂ ਸਪੀਡ ਤੇ ਆ ਰਹੀ, ਗੱਡੀ ਜਾ ਕੇ ਉਹਦੇ ਟਕਰਾਈ, ਉਹ ਖੰਭੇ 'ਚ ਜਾ ਕੇ ਵੱਜਾ ਉਹਦੇ ਇੱਥੇ ਔਨ the spot ਮੁੰਡੇ ਦੀ ਡੈਥ ਹੋ ਗਈ ਇੱਥੇ।
ਕਿੰਨੀ ਉਮਰ ਦਾ ਸੀ ਮੁੰਡਾ?
ਮੁੰਡਾ ਕੋਈ 20 22 ਸਾਲ ਦੀ ਉਮਰ ਸੀਗੀ ਜੀ।
ਤੇ ਪੁਲਿਸ ਪ੍ਰਸ਼ਾਸਨ ਕਦੋਂ ਟਾਈਮ ਤੇ ਪਹੁੰਚ ਗਿਆ ਸੀਗਾ ਬਾਅਦ?
ਪੁਲਿਸ ਵਾਲੇ 1.5, 2, 1.75 ਘੰਟੇ ਬਾਅਦ ਪਹੁੰਚਿਆ ਇੱਥੇ।
ਤੇ ਦੂਸਰੇ ਪਾਸੇ ਇੱਕ ਬੱਸ ਖੜੀ ਸੀ, ਅਚਾਨਕ ਦੂਸਰੇ ਪਾਸੇ ਇੱਕ ਵਿਅਕਤੀ ਇਸ ਪਿੰਡ ਦਾ ਹੀ ਸੀ, ਉਹ ਕ੍ਰਾਸ ਕਰ ਰਿਹਾ ਸੀ, ਜਿਹਦੇ ਵਿੱਚ ਗੱਡੀ ਹਿੱਟ ਕੀਤੀ ਹੈ ਕਾਰ, ਜਿਸ ਕਰਕੇ ਉਹਦੀ ਮੌਕੇ ਤੇ ਮੌਤ ਹੋ ਗਈ, ਜਿਸ ਦੀ ਡੈੱਡ ਬੋਡੀ ਆਪਾਂ ਪਹੁੰਚਾਈ ਮੁਕੇਰੀਆਂ ਭੇਜ ਦਿੱਤੀ ਮੋਰਚਰੀ ਵਿੱਚ। ਬਾਕੀ ਅਗਲੀ ਕਾਰਵਾਈ ਕਰ ਰਹੇ ਆ, ਬਿਆਨ ਲਿਖ ਕੇ ਕਰ ਰਹੇ ਆ।
ਸਰ, ਇੱਕ ਜਿਹੜੀ ਕਾਰ ਹੈ, ਕਾਰ ਵਾਲਾ ਵਿਅਕਤੀ ਕੌਣ ਹੈ, ਕਿੱਥੋਂ ਆ ਰਿਹਾ?
ਕਾਰ ਵਾਲਾ ਵਿਅਕਤੀ ਮੌਕੇ ਤੇ ਨਹੀਂ, ਕਾਰ ਛੱਡ ਕੇ ਚਲਾ ਗਿਆ ਤੇ ਆ ਜਾਏਗਾ, ਬਾਕੀ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ। ਤੇ ਮਰਨ ਵਾਲੇ ਦਾ ਨਾਂ ਹੈ ਪਵਨ ਸਿੰਘ ਪੁੱਤਰ ਬਚਨ ਸਿੰਘ ਵਾਸੀ ਖਿਜਰਪੁਰੀ।